ਸਾਡੇ ਬਜ਼ੁਰਗ ਪਾਕਿਸਤਾਨ ਉਜੜੇ, ਇੱਧਰ ਆਬਾਦ ਹੋਏ, ਇੱਧਰ ਉਹਨਾਂ ਨੇ ਜੰਗਲ ਆਬਾਦ ਕੀਤੇ, ਪਾਣੀ ਦੀ ਸਹੂਲਤ ਉਹ ਖੇਤਾਂ ਤੱਕ ਲੈ ਕੇ ਗਏ, ਉਹਨਾਂ ਮਿਹਨਤਾਂ ਕੀਤੀਆਂ। ਪਰ ਜਿਵੇਂ ਆਂਹਦੇ ਨੇ ਕਿ ਪਹਿਲੀ ਪੀੜ੍ਹੀ ਸੰਘਰਸ਼ ਕਰਦੀ ਏ, ਦੂਜੀ ਸੰਘਰਸ਼ ਖੱਟਦੀ ਏ, ਤੀਜੀ ਸੰਘਰਸ਼ ਮਾਣਦੀ ਏ ਤੇ ਚੌਥੀ ਸੰਘਰਸ਼ ਦਾ ਨਾਸ ਕਰਦੀ ਏ। ਅੱਜ ਸਾਡੀ ਚੌਥੀ ਪੀੜ੍ਹੀ ਕੰਮ ਕਰਕੇ ਰਾਜ਼ੀ ਨਹੀਂ। ਉਹਨਾਂ ਦੀ ਥਾਂ ਤੇ ਇਹ ਬਿਹਾਰੀ ਰੱਖਣ ਡਏ ਆਂ ਤੇ ਬਿਹਾਰੀ ਛੋਟੇ ਤੋਂ ਛੋਟਾ ਕੰਮ ਕਰੀ ਜਾ ਰਹੇ ਨੇ ਤੇ ਦਿਨੋਂ ਦਿਨ ਕਾਮਯਾਬ ਹੋਈ ਜਾ ਰਹੇ ਨੇ। ਉਹੀ ਕੰਮ ਸਾਡੇ ਆਲਿਆਂ ਨਾਲ ਅਮਰੀਕਾ, ਕੈਨੇਡਾ 'ਚ ਹੋ ਰਿਹਾ। ਇਹ ਉੱਥੇ ਜਾ ਕੇ ਛੋਟੇ ਤੋਂ ਛੋਟਾ ਕੰਮ ਕਰੀ ਜਾਂਦੇ ਰਹੇ ਨੇ ਤੇ ਉੱਥੇ ਕਾਮਯਾਬ ਹੋਈ ਜਾ ਰਹੇ ਨੇ। ਪਰ ਅਮਰੀਕਾ, ਕੈਨੇਡਾ ਆਲਿਆਂ ਦੇ ਬੱਚੇ ਛੋਟੇ ਕੰਮ ਕਰਕੇ ਰਾਜ਼ੀ ਨਹੀਂ, ਉਹ ਵੀ ਉੱਥੇ ਕੁਰਸੀਆਂ ਚਾਹੁੰਦੇ ਨੇ, ਤਾਂ ਕਰਕੇ ਉਹ ਇਹਨਾਂ ਤੋਂ ਪਿੱਛੇ ਹੋਈ ਜਾ ਰਹੇ ਨੇ। ਉਹਨਾਂ ਨੂੰ ਵੀ ਸਾਡੇ ਵਾਂਗ ਹੀ ਲੱਗ ਰਿਹਾ ਕਿ ਪੰਜਾਬੀ ਇੱਥੇ ਆ ਗਏ ਨੇ, ਸਾਡੇ ਦੇਸ਼ ਤੇ ਕਬਜ਼ਾ ਕਰ ਲੈਣਗੇ। ਇਹੀ ਸੱਚ ਏ।